ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਚੱਲੇ ਆਪਾਂ ਨਿਊ ਜਗ੍ਹਾ ਤੇ, ਤੁਹਾਨੂੰ ਨਾਲ ਇੰਜੋਏ ਕਰਾਵਾਂਗੇ ਤੇ ਨਾਲ ਜਾਣਾ ਗੁਰਦੁਆਰਾ ਸਾਹਿਬ। ਤੇ ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਸਿਹਤਾਂ ਸਾਰੀਆਂ ਠੀਕ ਠਾਕ ਨੇ? ਸੰਡੇ ਦੀ ਸੰਡੇ ਟਾਈਮ ਹੁੰਦਾ ਵਾ ਆਪਾਂ ਤੇ ਉਹੀ ਆਪਾਂ ਸੰਡੇ ਦੀ ਸੰਡੇ ਜਿਹੜਾ ਵਾ ਉਹ ਜਾਣਾ ਹੁੰਦਾ ਵਾ ਘੁੰਮਣ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਵਾਈਲਡ ਐਨੀਮਲ, ਤੇ ਵਲੌਗ ਨੂੰ ਪੂਰਾ ਦੇਖਿਓ ਤੇ ਦੱਸਿਓ ਕਿਵੇਂ ਦਾ ਲੱਗਿਆ। ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਉੱਥੇ ਪਹੁੰਚ ਕੇ।
ਆਪਾਂ ਗਏ ਜੀ ਪਹੁੰਚ ਸਮੁੰਦਰ ਦੇ ਕੰਢੇ ਤੇ ਸਮੁੰਦਰੀ ਜਾਨਵਰਾਂ ਨੂੰ ਦੇਖਣ ਲਈ। ਦੇਖੋ ਸਾਹਮਣੇ ਵਿਊ ਕਿੰਨਾ ਸੋਹਣਾ ਆ, ਬਿਊਟੀਫੁਲ ਵਿਊ, ਸ਼ਾਂਤੀ ਨਾਲ ਭਰਿਆ। ਇੱਥੇ ਜਨਤਾ ਕਿੱਦਾਂ ਸੈਚਰਡੇ ਸੰਡੇ ਫਨ ਕਰਨ ਆਉਂਦੀ ਹੈ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਅੱਗੇ ਚੱਲਦੇ ਰਹੋ, ਬਣੇ ਰਹੋ ਸਾਡੇ ਨਾਲ। ਤੇ ਇਹ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤੇ ਫੋਲੋ ਕਰੋ। ਤੇ ਅਸੀਂ ਤੁਹਾਨੂੰ ਸੋਹਣੀਆਂ ਸੋਹਣੀਆਂ ਜਗ੍ਹਾਵਾਂ ਦਿਖਾਉਂਦੇ ਰਹੀਏ। ਤੇ ਪੁਰਤਗਾਲ ਦੀ ਲਾਈਫ ਦਾ ਇੱਥੇ ਲੱਗਾ ਹੋਇਆ ਮੈਚ, ਤਾਂ ਜੋ ਕਿ ਰਿਲੈਕਸ ਕਰ ਪਾਉਣ।
ਜੀ ਆਪਾਂ ਗਏ ਪੁੱਜ, ਹਨੇਰੀ ਨੇ ਸਾਰੇ ਵਾਲ ਉਡਾਤੇ ਆ। ਤੇ ਹੁਣ ਦੇਖੋ ਤੁਹਾਨੂੰ ਸੀ ਆ ਮੇਰੇ ਖਿਆਲ ਵਰਲਡ ਆ ਹਨਾ, Sea World, Sea World, sorry, Sea World, ਸਮੁੰਦਰ ਦੀ ਦੁਨਿਆ। ਤੇ ਇਹ ਦੁਨੀਆ ਦੇਖਣ ਲਈ ਤੁਸੀਂ ਇਸ ਵਲੋਗ 'ਚ ਬਣੇ ਰਹੋ। ਤੇ ਸਾਡੇ ਬਾਕੀ ਦੇ ਨਾਲ ਦੇ ਜਿਹੜੇ ਉਹ ਅੰਦਰ ਚਲੇ ਗਏ ਨੇ, ਮੇਰੀ ਇੱਕ ਫਰੈਂਡ ਆ, ਉਹ ਆਏ ਹੋਏ ਆ ਨਾਲ ਤੇ ਉਹਨਾਂ ਦੇ ਹਸਬੰਡ, ਤੇ ਉਹ ਅੰਦਰ ਚਲੇ ਗਏ। ਆਪਾਂ ਹੁਣ ਅੰਦਰ ਐਂਟਰੀ ਕਰਦੇ ਆ। ਚਲੋ ਮਿਲਦੇ ਆ ਆਪਾਂ ਅੰਦਰ ਤੁਹਾਨੂੰ। ਸੋਹਣੇ ਸੋਹਣੇ ਕਿਊਟ ਕਿਊਟ ਬੱਚੇ ਜਾਂਦੇ ਮੇਰੇ ਅੱਗੇ ਗੋਰਿਆਂ ਦੇ। ਲਓ ਜੀ, ਆਪਾਂ ਵੜ ਗਏ ਅੰਦਰ ਤੇ ਇਹ ਅੰਦਰ ਲੱਗੀਆਂ ਨੇ ਹਜੇ। ਆਜੋ ਚੱਲੀਏ, ਸਟਾਰਟ ਹੋਣ ਲੱਗੇ। ਕਲਿੱਕਸ ਵਗੈਰਾ ਕਰ ਲਈ। ਆਹ ਦੇਖੋ।
ਆਹੀ ਪੰਦੇ ਆ ਤਾਂ ਹਨੇਰਾ ਹਨੇਰਾ ਹੀ ਆ ਬਸ ਸਾਰੇ ਪਾਸੇ।
ਆਹ ਕੀ ਟੋਕਰੀਆਂ ਟੁਕਰੀਆਂ ਲੈ ਕੇ ਖੜੇ ਕੀਤੇ। ਇਹਨਾਂ ਦਾ ਸੱਭਿਆਚਾਰ ਹੋਣਾ ਹੈ, ਸੱਭਿਆਚਾਰ ਹਨਾ।
ਔਰ
ਆਹ ਦੇਖੋ ਭਾਈ, ਮੱਛੀਆਂ, ਫਿਸ਼ ਪੋਰਟ ਆ, ਇਹ ਬੜਾ ਵੱਡਾ ਬਣਿਆ, ਪੋਰਟ ਦੇ ਵਿੱਚ ਆ। ਇਹਦੇ ਨਾਲ ਹੀ ਸਮੁੰਦਰ ਆ ਮੇਰੇ ਖਿਆਲ, ਸਮੁੰਦਰ ਦਾ ਹੀ ਪਾਣੀ ਜਿਹੜਾ ਵਾ ਉਹ ਇੱਥੇ ਹੁੰਦਾ ਵਾ। ਤੇ ਫਿਸ਼ ਪੋਰਟ ਜਿਹੜਾ ਵਾ ਉਹ ਮਤਲਬ ਕਿ ਉਹਦੇ ਅਕੋਰਡਿੰਗ ਬਣਾਇਆ ਗਿਆ ਹੈ।
ਟਾਈਮ ਉਹਨਾਂ ਨੇ ਸਾਨੂੰ ਲੱਗ ਗਿਆ 11:30 ਵਜੇ।
ਕੀ ਕਰਨਾ ਸੀ? ਕਾਹਦਾ ਟਾਈਮ ਲੰਘ ਗਿਆ? ਕਾਹਦਾ ਟਾਈਮ ਲੰਘ ਗਿਆ?
ਪੈਂਗੁਇਨ ਨਹੀਂ ਹੁੰਦੇ।
ਅੱਛਾ, ਇਹ ਉਹਨਾਂ ਦੇ ਛੋਟੇ ਛੋਟੇ ਬੇਬੀ ਬੇਬੀ, ਪਤਾ ਨਹੀਂ ਹੁਣ ਬੇਬੀ ਹੈ ਕਿ ਕੀ ਆ, ਹੋ ਸਕਦਾ ਇਦਾਂ ਦੀਆਂ ਮੱਛੀਆਂ ਹੁੰਦੀਆਂ ਹੋਣ।
ਪੈਂਗੁਇਨ ਦੇ 4:30 ਵਜੇ ਆਉਣੇ। ਚਾਰ ਕੁ ਬਰਾਬਰ ਦੋ ਵਜੇ ਆ, ਦੋ ਇੱਕ ਉਹ।
ਆਈ। ਹਾਂਜੀ, ਵੇ।
ਜਿੱਦਾਂ ਤੂੰ ਬਣਾਉਣੀ ਤਾਂ ਕੁਝ ਨਹੀਂ ਲੱਭਣਾ ਤੁਹਾਨੂੰ।
ਇਹ ਮੱਛੀਆਂ ਦੇ ਬੱਚੇ
ਨਹੀਂ, ਇਹ ਮੱਛੀਆਂ ਦੀ ਹੁੰਦੀ ਹੈ।
ਇਹ ਲੱਗ ਨਹੀਂ ਹੋਇਆ।
ਹਾਂਜੀ, ਐਦਾਂ ਲਾਗੋਂ ਬਣਾਉਣੀ ਹੈ, ਫੇਰ ਵੀਡੀਓ ਬਣਨੀ ਹੈ।
ਬਣਾ
ਹਾਂਜੀ,
ਬਸ ਠੀਕ ਹੈ। ਕਿੱਦਾਂ ਮਤਲਬ?
ਉਦਾਂ ਦਾ ਹੀ ਏਰੀਆ ਬਣਾ ਕੇ ਦਿੱਤਾ ਮੱਛੀਆਂ।
ਜਿੱਦਾਂ ਦਾ ਮੱਛੀਆਂ, ਮਤਲਬ ਲੋਕੇਸ਼ਨ ਜਿੱਦਾਂ ਦੀਆਂ ਮੱਛੀਆਂ ਚਾਹੁੰਦੀਆਂ ਵਾ।
ਹਾਂ, ਜਿੱਦਾਂ ਦਾ ਮੱਛੀਆਂ, ਜਿੱਦਾਂ ਦੀ ਲੋਕੇਸ਼ਨ ਤੇ ਜ਼ਿਆਦਾ ਰਹਿੰਦੀਆਂ ਉਹ।
ਹਾਂ, ਕੀ ਹੈ? ਕੀ ਇਹਨੂੰ ਕਹਿੰਦੇ ਭਲਾ?
ਦਰਿਆਈ ਘੋੜਾ।
ਉਹ ਅੱਖਾਂ ਖੋਲਦਾ ਹੀ ਉਹ।
ਦਰਿਆਈ ਘੋੜਾ ਜ਼ਿਆਦਾ ਵੱਡਾ ਨਹੀਂ ਆ?
ਇੱਕ ਇਹ ਆ, ਇੱਕ ਉਹ ਪਰੇ ਵੀ ਆ, ਇੱਕ ਉਹ ਪਰੇ ਵੀ ਆ, ਇੱਕ ਉਹ ਪਰਲੀ ਸਾਈਡ ਵੀ ਆ।
ਆ ਵੇਖ ਕਿੱਡੇ ਹੀ ਜੇ ਆਪਾਂ ਇਹਨੂੰ ਲੱਭਣ ਦੇ ਤੇ ਕਿੱਦਾਂ ਦਾ। ਓਏ ਚੀਚੀ,
ਨਹੀਂ ਨਹੀਂ, ਇਹ ਦਰਿਆਈ ਘੋੜਾ ਹੀ ਆ।
ਚੀਚੀ ਉਹਨੂੰ ਬਾਅਦ ਜਾਂਦੀ ਮੇਰੀ ਚੀਚੀ ਕਰਨ।
ਓਏ ਕਾਕੇ, ਕਾਕੇ ਦੇਖੀ।
ਉਹ ਮੋਟਾ ਕੱਚ ਲਾਇਆ।
ਆਹੋ, ਬਹੁਤ ਆ।
ਇਹ ਫਲਾਵਰ ਆ ਕਿ ਜਾਂ ਉਹ ਆ?
ਇਹ ਸਟਾਰ ਫਿਸ਼ ਆਹ ਸਟਾਰ ਆਹ ਸਟਾਰ ਫਿਸ਼, ਉਹ ਸਟਾਰ ਫਿਸ਼, ਉਹ ਲੱਗੀ ਨਾਲ
ਨਹੀਂ, ਸਟਾਰ ਫਿਸ਼ ਨਹੀਂ ਹੈਗੀ। ਸਟਾਰ ਫਿਸ਼ ਤੇ ਉਹ ਰਹੀ ਉਹਦੇ ਵਿੱਚ ਸਟਾਰ ਫਿਸ਼। ਕਿੱਥੇ ਕਿੱਥੇ ਲੱਗੀ? ਓ ਆਇਓ ਜਸਮੀਤ, ਓ ਆ ਵੇ ਰਹੀ।
ਸਟਾਰ। ਇੱਧਰ ਵੀ ਹੈਗੀ ਹੈ ਇੱਕ ਉਹ
ਲਾਲੀ ਅੱਗੇ ਨਾਲ ਪਾਣੀ।
ਹੱਥ ਪੈ ਜਾਂਦਾ ਪਾਣੀ ਚ,
ਪਾ ਸਕਦਾ, ਪਰ ਲਾਉਣ ਨਹੀਂ ਦਿੰਦੇ ਹੱਥ।
ਚਿੰਮੜ ਜਾਣੀਆਂ ਨਾਲੇ ਉਹ।
ਆਹ ਵੀ ਮੱਛੀ ਜੀ ਆ ਕਾਲੀ ਜਿਹੀ
ਇਹ ਵੀ ਮੱਛੀ ਆ, ਉਹ ਵੇਖ।
ਓ ਚਲੋ।
ਬੜੀ ਰੀਅਲ ਲੱਭਦੀ ਆ ਉਹ ਜਿਹੜੀ।
ਇਹ ਕਿੰਨੀਆਂ ਕਿਊਟ ਆ
ਉਹ ਇਦਾਂ ਜਿੱਦਾਂ ਉਹਦੀਆਂ ਨਹੀਂ ਹੁੰਦੀਆਂ ਇਹ ਸਿਲਕ ਜੀਆਂ।
ਹਾਂ,
ਚੀਚੀ।
ਬਹੁਤ ਪਿਆਰੀਆਂ ਮੱਛੀਆਂ।
ਦੇਖ ਲਾ ਕਿੰਨੀ ਕਿੰਨੀ ਨਸਲ ਆ ਓਏ ਮੱਛੀਆਂ ਦੀ।
ਤੇ ਉਹ ਕਰ ਲਈ ਲਿਆ। ਨਹੀਂ, ਜੇ ਦੇਖਿਆ ਜਾਏ ਤੇ ਉਹ ਜਿਹੜੀ ਕਿੱਥੇ ਗਈ? ਉਹ ਵਾਲੀ, ਪਰਾਂ ਵਾਲੀ, ਪਰਾਂ ਵਾਲੀ, ਉਹ ਵਾਲੀ, ਉਹ ਵਾਲੀ। ਇਹ ਉੱਡਣੀ ਮੱਛੀ, ਉੱਡਣੀ ਮੱਛੀ ਆ ਨਾ ਇਹ।
ਉੱਡਣੀ ਮੱਛੀ ਨਹੀਂ ਹੈ, ਪਾਣੀ ਬੜੇ ਜਦੋਂ ਤੇ ਕਿੰਨੀ ਤੇਜ਼ ਜਾਂਦੀ ਹੈ।
ਉੱਡਣ ਵਾਲੀ ਮੱਛੀ ਨੇ ਜਸਵੀਰ ਉੱਡਣ ਦੀ ਉਹ ਆ ਗਈ ਨੇ। ਫੜੀ ਨਹੀਂ ਗਈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਮੇਰਾ ਮੱਛੀ ਕਿੱਡੀ ਸੋਹਣੀ ਓਏ।
ਹਾਂ, ਹੈਲੋ।
ਆ ਲਓ ਜੀ, ਇਹ ਪੈਰਾਸ਼ੂਟ ਮੱਛੀ, ਫਰਾਕ ਵਾਲੀ ਮੱਛੀ, ਇੰਡੀਅਨ ਨਾਮ ਅਸੀਂ ਦਿੱਤੇ ਪੰਜਾਬੀਆਂ ਨੇ। ਪਤਾ ਨਹੀਂ ਹੁਣ ਕਿਹੜੀ ਮੱਛੀ ਹੈ, ਕਿਹੜੀ ਕਿਹੜੀ।
ਇਹ ਜੈਲੀ ਫਿਸ਼ ਹੈ ਇਹ।
ਹਾਂ।
ਆ ਵੀ ਲਿਖਿਆ।
ਹੁਣ ਨੇਚਰ ਦੀ ਜਦੋਂ ਦੀ ਬੜੇ
ਬਸ ਬਸ।
ਬਾਰ ਬਾਰ ਮੈਂ ਬੋਲਣਾ ਦੀ ਸਮੁੰਦਰੀ ਦੁਨੀਆ, ਸਮੁੰਦਰੀ ਦੁਨੀਆ, because ਇਹਨਾਂ ਦੀ ਮੱਛੀਆਂ ਦੀ ਦੇਖ ਰੇਖ ਇਹ ਬੜੀਆਂ ਪਿਆਰੀਆਂ ਨੇ। ਜਦੋਂ ਇਹਨਾਂ ਨੂੰ ਟੱਚ ਕਰਨ ਲੱਗਦਾ ਨਾ, ਟੱਚ ਵੀ ਹੋ ਰਿਹਾ, ਜਦੋਂ ਆਪਾਂ ਇਹਨਾਂ ਨੂੰ ਟੱਚ ਕਰਦੇ ਆ ਨਾ।
ਆ ਸ਼ਾਰਕ ਮੱਛੀ ਗਈ ਉਹ। ਉਹ ਕੱਛੂ ਕੰਮਾ ਆਉਣ ਡਿਆ।
ਇਹ ਘੱਟ ਹੀ ਮਤਲਬ ਸਾਹਮਣੇ ਦਿਖਣ ਡਿਆ ਨਾ।
ਕੱਛੂ ਕੰਮਾ।
ਹਾਂ।
ਆਹ ਬਟਨ ਵਾਲੀ ਮੱਛੀ ਆ ਗਈ। ਅੱਖਾਂ ਵੇਖ ਇਹਨਾਂ ਕਿੱਦਾਂ
ਆ ਪਈਏ, ਇਹਨੂੰ ਆਪਾਂ ਪੰਜਾਬੀ ਚ ਕਹਿੰਦੇ ਬਟਨ ਵਾਲੀ ਅੱਖੀ ਮੱਛੀ, ਬਟਨ ਲੱਗੇ ਇਹਦੀਆਂ ਅੱਖਾਂ ਨੂੰ ਚੰਗਾ। ਓਏ ਓਏ, ਵੱਡੀ ਮੱਛੀ ਆ ਗਈ, ਵੱਡੀ ਆ ਗਈ, ਵੱਡੀ ਆ ਗਈ, ਵੱਡੀ ਆ ਗਈ, ਸ਼ਾਰਕ ਆ ਗਈ, ਉਹ ਸ਼ਾਰਕ ਆ ਗਈ।
ਸ਼ਾਰਕ, ਸ਼ਾਰਕ ਆਹ ਵਾ ਸ਼ਾਰਕ
ਜਸਵੀਰ ਬਣਾਉਣ ਦੀ ਵੀਡੀਓ ਵੀ ਸ਼ਾਰਕ ਦੀ ਬਣਾ।
ਆਹ ਵਾ ਸ਼ਾਰਕ ਗਈ ਪਰੇ। ਆ ਜਾ ਕੇ ਲੱਗਾ।
ਸ਼ਾਰਕ ਦੀ ਬਣਾ।
ਉਹ ਕਿਸ਼ਤੀ ਵੀ ਆਪਣੇ ਕੋਲ ਮੰਡੀ ਆ। ਆਹ ਆਈ ਇੱਧਰੋਂ ਦੀ। ਉਹ ਜਾਂਦੀ ਪਰੇ ਨੂੰ। ਆਹ ਦੇਖਾ ਹੋਰ ਆ ਗਈ।
ਆਈ
ਇਹਦੇ ਲੱਗੇ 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 ਹੋ ਲੱਗੇ ਹੋ ਲੱਗੇ।
ਫੋਟੋ ਖਿੱਚ ਦੋ ਇਹਨਾਂ ਦੀ, ਭਾਈ ਉਹਨਾਂ ਦੀ।
ਕਿੱਥੇ ਦਾ
ਇਹ ਨਹੀਂ ਪੈਂਦਾ।
ਸ਼ਾਰਕ ਹੀ ਨਹੀਂ ਹੈਗਾ। ਆਹੋ, ਤਿੰਨ ਬਾਹਰ ਆਏ ਆ। ਉਹ ਇੰਨੀ ਭਿਆਨਕ ਮੱਛੀ।
ਆਪਾਂ ਸੀ ਵਰਲਡ ਤੋਂ ਹੋ ਗਏ ਆਊਟ ਤੇ ਹੁਣ ਆਪਾਂ ਆ ਗਏ ਹਾਂ ਫਿਰ ਸਮੁੰਦਰ ਦੇ ਕੰਢੇ। ਤੁਸੀਂ ਕਹਿਣਾ ਬੀਚ ਬੀਚ ਦੀਆਂ ਵੀਡੀਓ ਦਿਖਾਉਂਦੀ ਰਹਿੰਦੀ ਹੈ। ਇੱਥੇ ਜਿਮ ਵੀ ਹੈ, ਕਿਉਂਕਿ ਅਸੀਂ ਨਾ ਚਾਰਾ ਇਹ ਸਾਡਾ ਮਤਲਬ ਕਿ ਜਿੱਥੇ ਅਸੀਂ ਰਹਿੰਦੇ ਹਾਂ ਨਾ, ਸਾਡੀ ਚਾਰੀ ਸਾਈਡ 'ਤੇ ਜਿਹੜਾ ਸਮੁੰਦਰ ਆ, ਮਤਲਬ ਕਿ ਅਰਾਊਂਡ ਸਾਡੇ ਸਮੁੰਦਰ ਹੀ ਆ ਔਰ ਸਾਡੇ ਨੇੜੇ ਵੀ ਇਹੀ ਚੀਜ਼ ਪੈਂਦੀ ਹੈ ਜ਼ਿਆਦਾ। ਅਤੇ ਲੋਕ ਇੱਥੇ ਵੇਖੋ ਐਕਟੀਵਿਟੀਆਂ ਕਰਨ ਦੇ ਆ, ਜਿਮ ਵੀ ਹੈ, ਫਿਜ਼ੀਕਲੀ ਐਕਟੀਵਿਟੀ ਹੈ। ਇਹ ਚੀਜ਼ ਸਭ ਤੋਂ ਵਧੀਆ ਲੱਗਦੀ ਹੈ ਕਿ ਇਹ ਮਤਲਬ ਕਿ ਫਿਜ਼ੀਕਲੀ ਫਿੱਟ ਰਹਿਣ ਲਈ ਬਹੁਤ ਕੁਝ ਕਰਦੇ ਆ। ਕਈ ਚੀਜ਼ਾਂ ਇਹਨਾਂ 'ਚ ਮਾੜੀਆਂ ਵੀ ਆ, ਸਮੋਕਿੰਗ, ਡਰਿੰਕਿੰਗ, ਯੇ ਵੋ, ਮਤਲਬ ਕਿ ਫਿਰ ਵੀ ਉਹਦੇ ਬਾਵਜੂਦ ਵੀ ਇਹ ਫਿਟਨੈਸ ਰੱਖਦੇ ਆ। ਮਤਲਬ ਕਿ ਜਿੱਦਾਂ ਹੁਣ ਮੈਂ ਜਿੱਥੇ ਕੰਮ 'ਤੇ ਜਾਂਦੀ ਹਾਂ, ਉੱਥੇ ਬਹੁਤ ਜ਼ਿਆਦਾ ਮਤਲਬ ਕਿ ਲੇਡੀਜ਼ ਵੀ ਜਿਹੜੀਆਂ ਬਰਾਬਰ ਦੀ ਸਮੋਕਿੰਗ ਕਰਦੀਆਂ ਆ, ਜੈਂਟਸ ਵੀ ਕਰਦੇ ਆ। ਉਹ ਮਤਲਬ ਇਹਨਾਂ ਲਈ ਨੈਚੁਰਲ ਆ, ਡਰਿੰਕ ਨੈਚੁਰਲ ਆ, ਪਰ ਉਹ ਆਦਤਾਂ ਚਲੋ ਮਾੜੀਆਂ, ਪਰ ਕੁਛ ਵਧੀਆ ਵੀ ਨੇ। ਜਿੱਦਾਂ ਹੁਣ ਸਾਡੀ ਜ਼ਿੰਦਗੀ 'ਚੋਂ ਐਕਟੀਵਿਟੀਆਂ ਖਤਮ ਹੋ ਗਈਆਂ ਨੇ, ਹੈ ਨਾ, ਜਿਹੜੇ ਵੱਡੇ ਸ਼ਹਿਰਾਂ 'ਚ ਆ ਜਾਂ ਮਤਲਬ ਕਿ ਥੋੜ੍ਹੇ ਠੀਕ ਹੈ, ਉਹ ਲੋਕ ਇੱਥੇ ਜਾ ਕੇ ਮਤਲਬ ਕਿ ਪਾਰਟੀਸਪੇਟ ਕਰਦੇ ਆ। ਤੇ ਆਪਣੇ ਕੀ ਆ, ਫੀਸਾਂ ਫੂਸਾਂ ਦਾ ਚੱਕਰ ਵੀ ਇੱਥੇ ਹੁਣ ਆਹ ਸਮੁੰਦਰ 'ਤੇ ਫੀਸ ਫੂਸ ਕੋਈ ਨਹੀਂ ਆ। ਇਹ ਲੋਕ ਆ ਜਾਂਦੇ ਆ, ਚੱਕਦੇ ਉਹ ਲਏ ਹੁੰਦੇ ਇਹਨਾਂ ਨੇ ਉਹ, ਮਤਲਬ ਚਲੋ ਮੈਨੂੰ ਤਾਂ ਪਤਾ ਨਹੀਂ ਉਹ ਕੀ ਹੁੰਦੇ ਆ, ਰਾਫਟਿੰਗ ਕਰਨ ਲਈ ਇੱਥੇ ਆ ਜਾਂਦੇ, ਇੰਜੋਏ ਕਰਦੇ ਆ, ਚਲੋ ਪੀਂਦੇ ਸ਼ੀਂਦੇ ਹੋਣਗੇ ਨਾਲ ਹੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੰਦਰ, ਵੇਖਿਓ ਰਾਫਟਿੰਗ ਚੱਲਣ ਡਈ ਹੋਣੀ ਆ। ਦੂਸਰੀ ਸਾਈਡ 'ਤੇ ਇਹਨਾਂ ਦੇ ਇਤਿਹਾਸਿਕ ਕੁਛ ਆ ਕਿਲ੍ਹਾ ਜਿਹਾ, ਉੱਥੇ ਆਪਾਂ ਨਹੀਂ ਜਾਵਾਂਗੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਆ। ਤੁਹਾਨੂੰ ਇੱਥੇ ਮੈਂ ਜ਼ੂਮ ਕਰਕੇ ਦਿਖਾਨੀ, ਵੇਖਿਓ ਤੁਸੀਂ ਨਾ, ਰਾਫਟਿੰਗ ਚੱਲਦੀ ਪਈ ਹੈ ਇੱਥੇ ਨਾ, ਮਤਲਬ ਕਿ ਇਹਨਾਂ ਦੇ ਕੋਚ ਵੀ ਸਿਖਾ ਵੀ ਰਹੇ ਆ। ਦੇਖੋ ਪਾਣੀ ਵਿੱਚ ਇਹ ਵੀ ਇੱਕ ਐਕਸਰਸਾਈਜ਼ ਆ ਨਾ ਆਪਣੀ ਬੋਡੀ ਲਈ। ਇਹ ਚੀਜ਼ਾਂ ਚਲੋ ਵਧੀਆ ਵੀ ਆ, ਕੁਛ ਚੀਜ਼ਾਂ ਮਾੜੀਆਂ ਜਿਨ੍ਹਾਂ ਨੂੰ ਆਪਾਂ ਨਹੀਂ ਫੋਲੋ ਕਰਾਂਗੇ, ਪਰ ਚੰਗੀਆਂ ਚੀਜ਼ਾਂ ਨੂੰ ਤਾਂ ਆਪਾਂ ਫੋਲੋ ਕਰ ਸਕਦੇ ਹਾਂ ਨਾ। ਆ ਦੇਖੋ, ਆਪਾਂ ਲਾਗੇ ਜਾ ਕੇ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ। ਆਹ ਲਓ। ਵੇਖੋ ਹੁਣ ਮਤਲਬ ਕਿ ਇਹ ਜਿੱਦਾਂ ਲਹਿਰ ਆਉਂਦੀ ਸਮੁੰਦਰ ਦੇ ਉੱਤੇ ਹੈ ਨਾ, ਉੱਤੇ ਰਾਫਟਿੰਗ ਕਰਦੇ ਆ। ਕੁਛ ਜਿਹੜੇ ਨਵੇਂ ਸਿੱਖਣ ਦੇ ਉਹ ਪਲਟ ਪੁਲਟ ਜਾਂਦੇ ਵਿਚਾਰੇ। ਤੇ ਇੱਦਾਂ ਹੀ ਮਤਲਬ ਕਿ ਚਲੋ ਹੌਲੀ ਹੌਲੀ ਸਿੱਖ ਸੁੱਖ ਲੈਂਦੇ ਆ। ਇਹਨਾਂ ਦੇ ਬੱਚੇ ਵੀ ਜਿਹੜੇ ਆ ਉਹ ਛੇਤੀ ਇਹ ਚੀਜ਼ਾਂ ਨੂੰ ਅਡੋਪਟ ਕਰ ਲੈਂਦੇ ਆ ਨਾ। ਤੇ ਸਾਡੇ ਬੱਚੇ ਘਰਾਂ 'ਚ ਰਹੇ, ਆਪਾਂ ਉਹਨਾਂ ਨੂੰ ਹਰ ਖਤਰੇ ਤੋਂ ਬਚਾਇਆ ਹੁੰਦਾ ਤਾਂ ਉਹ ਡਰਦੇ ਆ। ਤੇ ਆਪਾਂ ਹੁਣ ਐਂਡ 'ਤੇ ਰਸਤੇ 'ਚ ਵੇਖੋ, ਆਉਂਦੇ ਆਉਂਦੇ ਸਾਨੂੰ ਇਹ ਮਿਲਿਆ ਤੇ ਇਹਨੇ ਹੁਣ ਸਾਨੂੰ ਥੋੜ੍ਹੇ ਜਿਹੇ ਕਰਤੱਬ ਦਿਖਾਏ ਆਪਣੇ, ਗੇਮ ਸ਼ੇਮ ਦਿਖਾਈ ਤੇ ਉਸ ਤੋਂ ਬਾਅਦ ਇਹਨੇ ਥੋੜ੍ਹੇ ਜਿਹੇ ਸਾਡੇ ਕੋਲੋਂ ਯੂਰੋ ਮੰਗਣੇ ਨੇ ਤੇ ਉਹ ਹੁਣ ਦੇਵਾਂਗੇ ਤੇ ਆਪਾਂ ਅੱਗੇ ਨਿਕਲ ਜਾਂਗੇ। ਚਲੋ ਜੀ।
ਮਤਲਬ ਕੰਪਨੀ ਆ, ਖੇਤਾਂ ਦਾ ਨਹੀਂ ਆ। ਉੱਦਾਂ ਚਰੀ ਚੁਰੀ ਲਾਈ ਸ਼ਾਇਦ, ਇੱਥੇ ਡੰਗਰਾਂ ਡੁੰਗਰਾਂ ਵਾਲਾ ਵੀ ਕੰਮ ਕਰਦੇ ਹੋਣਾ। ਚਲੋ ਠੀਕ ਆ, ਮਿਲਦੇ ਹੁਣ ਆਪਾਂ ਘਰ ਪਹੁੰਚ ਗਏ ਆ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। Bye bye, tata, take care.